ਕਿਸਾਨ ਯੂਨੀਅਨ ਦੇ ਸੱਦੇ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਅਜਨਾਲਾ ਵੱਲੋਂ ਐਸਡੀਐਮ ਦਫ਼ਤਰ ਮੂਹਰੇ ਕਾਲੇ ਖੇਤੀ ਕਾਨੂੰਨ ਲੈ ਕੇ ਜ਼ੋਰਦਾਰ ਧਰਨਾ ਦਿੱਤਾ ਗਿਆ। ਉੱਥੇ ਹੀ ਦਿੱਲੀ ਵਿਖੇ ਭੁੱਖ ਹੜਤਾਲ ਤੇ ਬੈਠੇ ਕਾਂਗਰਸੀ ਐਮਪੀ ਬਾਰੇ ਕਿਸਾਨਾਂ ਨੇ ਕਿਹਾ ਹੈ ਕਿ ਇਹ ਸਿਆਸੀ ਡਰਾਮੇਬਾਜ਼ੀ ਕਰ ਰਹੇ ਨੇ।
ਲੰਬੇ ਸਮੇਂ ਤੋਂ ਘੋਲ ਲੜ ਰਹੇ ਹਾਂ ਸਮੁੱਚੇ ਪੰਜਾਬ ਦੇ ਅੰਦਰ, ਸਮੁੱਚੀਆਂ ਇਕੱਠੀਆਂ ਜਥੇਬੰਦੀਆਂ, ਜਿਸ ਦੀ ਕੜੀ ਵਜੋਂ ਦਿੱਲੀ ਦੇ ਅੰਦਰ ਘੋਲ ਚੱਲ ਰਿਹਾ ਬਾਰਡਰ ਦੇ ਉੱਤੇ, ਜਿੱਥੇ ਲੱਖਾਂ ਲੋਕ ਸ਼ਾਮਲ ਨੇ। ਉਸ ਘੋਲ ਦੀ ਮਜ਼ਬੂਤੀ ਵਾਸਤੇ ਜੋ ਜਥੇਬੰਦੀ ਨੇ ਫੈਸਲਾ ਕੀਤਾ ਕਿ ਸਮੁੱਚੇ ਪੰਜਾਬ ਦੇ ਜਿਹੜੇ ਤਹਿਸੀਲ ਹੈੱਡਕੁਆਟਰ ਆ ਜਾਂ ਜ਼ਿਲ੍ਹਾ ਹੈੱਡਕੁਆਟਰ ਆ, ਉਹਨਾਂ ਦੇ ਰੋਸ ਪ੍ਰਦਰਸ਼ਨ ਕੀਤਾ ਜਾਵੇ ਤੇ ਉਸ ਘੋਲ ਨੂੰ ਹੋਰ ਬਲ ਜਿਹੜਾ ਮਿਲ ਸਕੇ। ਇਸ ਕਰਕੇ ਅਸੀਂ ਅੱਜ ਇੱਥੇ ਧਰਨਾ ਕਰ ਰਹੇ ਹਾਂ। ਔਰ ਜਿਹੜਾ ਇਹ ਧਰਨਾ ਇਹ ਉਸ ਕੜੀ ਵਜੋਂ ਆ ਕਿ ਜਿਹੜਾ ਮੋਦੀ ਹਕੂਮਤ ਨੇ ਮੁੱਠੀ ਭਰ ਅੰਬਾਨੀ, ਅਡਾਨੀ, ਕਾਰਪੋਰੇਟ ਘਰਾਣਿਆਂ ਨੂੰ ਸਮੁੱਚੇ ਦੇਸ਼ ਦੀ ਜਿਹੜੀ ਜ਼ਮੀਨ ਆ, ਜਾਇਦਾਦ ਆ, ਜਿੰਨੇ ਸਰਕਾਰੀ ਮਹਿਕਮੇ ਨੇ, ਉਹ ਸਾਰਾ ਵੇਚਣ ਦਾ ਮੁਹੱਈਆ ਕੀਤਾ ਹੋਇਆ। ਜੋ ਸਰਕਾਰ ਇਹਨਾਂ ਨੀਤੀਆਂ ਕਰਕੇ ਸਮੁੱਚੀ ਕਿਸਾਨੀ, ਖੇਤ ਮਜ਼ਦੂਰ ਜਾਂ ਸਾਡੇ ਹੋਰ ਜਿੰਨੇ ਵੀ ਛੋਟੇ ਕਾਰਖਾਨੇਦਾਰ ਨੇ ਜਾਂ ਜਿਹੜੇ ਕਿਰਤੀ ਲੋਕ ਨੇ, ਉਹ ਸਾਰੇ ਹੀ ਤਬਾਹੀ ਵਾਲੇ ਪਾਸੇ ਨੂੰ ਜਾਣਗੇ। ਇਸ ਕਰਕੇ ਅਸੀਂ ਆਪਣੀ ਜਿਹੜੀ ਇਹ ਲੜਾਈ ਆ, ਉਹ ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਆਪਣੇ ਵਾਸਤੇ ਹੋਂਦ ਦੀ ਲੜਾਈ ਜਿਹੜੀ ਆ, ਅਸੀਂ ਸਿਰ ਧੜ ਦੀ ਬਾਜੀ ਲਾ ਕੇ ਲੜਾਈ ਦੇ ਮੈਦਾਨ 'ਚ ਕੁੱਦੇ ਆ। ਜਿੰਨਾ ਚਿਰ ਮੋਦੀ ਹਕੂਮਤ ਇਹ ਕਾਨੂੰਨ ਵਾਪਸ ਨਹੀਂ ਕਰਦੀ, ਓਨਾ ਚਿਰ ਅਸੀਂ ਘਰ ਚੈਨ ਨਾਲ ਨਹੀਂ ਬੈਠਾਂਗੇ, ਭਾਵੇਂ ਸਾਨੂੰ ਵੱਡੀਆਂ ਕੁਰਬਾਨੀਆਂ ਜਿਹੜੀਆਂ ਉਹ ਦੇਣੀਆਂ ਪੈਣ।
ਇਸ ਵੇਲੇ ਜੀ ਜਿਹੜੇ ਐਮਪੀ ਗੁਰਜੀਤ ਸਿੰਘ ਔਜਲਾ, ਉਹ ਵੀ ਉੱਥੇ ਭੁੱਖ ਹੜਤਾਲ ਤੇ ਬੈਠ ਗਏ ਆ, ਤੁਸੀਂ ਕੀ ਕਹਿਣਾ?
ਹਾਂਜੀ, ਸਮੁੱਚੇ ਕੋਈ ਵੀ ਰਾਜਨੀਤਿਕ ਪਾਰਟੀ ਆ, ਇਹ ਸਾਰੀਆਂ ਇਹਨਾਂ ਦੇ ਆਪਣੇ ਨਿੱਜੀ ਹਿੱਤ ਆ ਕਿ 2022 ਦੇ ਅੰਦਰ ਜਿਹੜੀ ਇਲੈਕਸ਼ਨ ਆ, ਉਹਨੂੰ ਜਿਹੜਾ ਇਹ ਸੇਧਿਤ ਕਰਨ ਵਾਸਤੇ, ਉਹਨਾਂ ਚੋਣਾਂ ਨੂੰ ਆਪਣਾ ਵੋਟ ਬੈਂਕ ਪੱਕਾ ਕਰਨ ਵਾਸਤੇ ਹੀ ਇਹ ਸਾਰਾ ਡਰਾਮਾਬਾਜ਼ੀ ਕਰ ਰਹੇ ਆ। ਇਹੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਪਹਿਲਾਂ ਹੀ ਜਿਹੜੇ ਕਾਨੂੰਨ ਬਣੇ ਆ, ਉਹਨਾਂ ਕਾਨੂੰਨਾਂ ਨੂੰ ਪੱਕੇ ਪੈਰੀਂ ਕਰਨ ਵਾਸਤੇ ਉਹਨਾਂ ਦੀ ਹਾਂ 'ਚ ਹਾਂ ਮਿਲਾ ਕੇ ਤੇ ਉੱਥੇ ਪਾਰਲੀਮੈਂਟ ਦੇ ਅੰਦਰ ਜਿਹੜੇ ਦਸਤਖਤ ਕਰਕੇ ਆਏ ਨੇ। ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਜਿਹੜਾ ਇਹ ਭੁੱਖ ਹੜਤਾਲ ਵਾਲਾ ਜਿਹੜਾ ਡਰਾਮਾ ਇਹਨਾਂ ਸ਼ੁਰੂ ਕੀਤਾ ਹੋਇਆ, ਲੋਕ ਸਭ ਕੁਝ ਜਾਣਦੇ ਆ। ਸਮਾਂ ਆਉਣ ਤੇ ਲੋਕੀ ਇਹਦਾ ਢੁਕਵਾਂ ਜਵਾਬ ਦੇਣਗੇ।
ਮੈਂ ਜਸਪਾਲ ਸਿੰਘ ਧੰਗਈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਅਜਨਾਲਾ ਦਾ ਜਨਰਲ ਸਕੱਤਰ। ਅੱਜ ਅਸੀਂ ਜਿਸ ਤਰ੍ਹਾਂ ਸਾਡੇ ਭਰਾ ਅੱਜ ਦਿੱਲੀ ਜਾ ਕੇ ਬੈਠੇ ਆ, ਜਿਹੜੇ ਮੋਦੀ ਵੱਲੋਂ ਖੇਤੀ ਸੰਬੰਧੀ 3 ਆਰਡੀਨੈਂਸ ਤੇ ਚੌਥਾ ਬਿਜਲੀ ਬਿੱਲ 2020 ਤੇ ਇੱਕ ਪਰਾਲੀ ਵਾਲਾ, ਜਿਹੜੇ ਇਹ ਉਹ ਲੈ ਕੇ ਆਪਾਂ ਉਹਦੇ ਵਿਰੋਧ ਦੇ ਵਿੱਚ ਬੈਠੇ ਆ, ਕਿਉਂਕਿ ਉੱਥੇ ਜਥੇਬੰਦੀਆਂ ਦੀ ਆਪਣੀ ਦਾ ਇਹ ਫੈਸਲਾ ਆ ਵੀ ਜਿਹੜੇ ਉਹ ਕਾਨੂੰਨ ਆ ਉਹਨਾਂ ਨੂੰ ਸਮੁੱਚੇ ਤੌਰ ਤੇ ਰੱਦ ਕਰੋ, ਸੋਧ ਨੂੰ ਅਸੀਂ ਨਹੀਂ ਮੰਨਦੇ। ਅੱਜ ਆਪਾਂ ਸਾਰੇ ਭਾਰਤ ਦੇ ਵਿੱਚ ਉਹਨਾਂ ਦੀ ਜਿਹੜਾ ਜਥੇਬੰਦੀਆਂ ਦੀ ਕਾਲ, ਸਮੁੱਚੀ ਸਾਰੀਆਂ ਜਥੇਬੰਦੀਆਂ ਦੀ ਕਾਲ ਸੀ ਵੀ ਅੱਜ ਆਪਾਂ ਸਮੁੱਚੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਤੇ ਐਸਡੀਐਮ ਦਫ਼ਤਰਾਂ ਅੱਗੇ ਇਹ 12 ਤੋਂ 3 ਵਜੇ ਤੱਕ ਧਰਨੇ ਦੇਵਾਂਗੇ ਤੇ ਮੁੜ ਕੇ 3 ਵਜੇ ਤੋਂ ਬਾਅਦ ਆਪਾਂ ਬਾਜ਼ਾਰ ਦੇ ਵਿੱਚ ਮਾਰਚ ਕਰਾਂਗੇ। ਇਹ ਸਾਡੀ ਜਿਹੜੀ ਆ ਸਾਰੀਆਂ ਜਥੇਬੰਦੀਆਂ ਵੱਲੋਂ ਕਾਲ ਸੀ, ਉਹ ਅੱਜ ਅਸੀਂ ਉਸ ਕਾਲ ਤੇ ਇੱਥੇ ਬੈਠੇ ਹਾਂ।